ਇਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਕੈਂਪੇਨ ਲਾਂਚ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਉਹਦੀ ਲੜੀ ਵਿੱਚ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਪੂਰੇ ਪਟਿਆਲਾ ਜ਼ਿਲ੍ਹੇ ਵਿੱਚ ਛੇ ਜਗ੍ਹਾ ਤੇ ਚੱਲ ਰਿਹਾ। ਉਸ ਦੀ ਲੜੀ ਵਿੱਚ ਹੀ ਇੱਥੇ ਅੱਜ ਟਿਆ ਬਸਤੀ ਵਿੱਚ ਵੀ, ਸ਼ਹਿਰ ਵਿੱਚ ਕੋਆਰਡੀਨੇਟ ਸਰਚ ਆਪਰੇਸ਼ਨ ਚੱਲ ਰਿਹਾ। ਸੋ ਇਹਦੇ ਵਿੱਚ ਕੁਝ ਰਿਕਵਰੀਜ਼ ਵੀ ਹੋਈਆਂ ਨੇ। ਆਪਾਂ ਤਿੰਨ ਐਫ ਆਈ ਆਰਸ ਹੋਈਆਂ ਨੇ, ਚਾਰ ਬੰਦੇ ਅਰੈਸਟ ਹੋਏ ਤੇ ਬਾਰਾਂ ਬੰਦੇ ਅਸੀਂ ਸ਼ੱਕੀ ਰਾਉਂਡ ਅਪ ਕੀਤੇ ਨੇ ਤੇ ਚੌਦਾਂ ਸਾਡੇ ਕੋਲ ਵਹੀਕਲ ਨੇ ਜਿਹੜੇ ਕਿ ਸ਼ੱਕੀ ਅਸੀਂ ਆਪਣੀ ਕਸਟਡੀ 'ਚ ਲਏ, ਉਹ ਵੈਰੀਫਾਈ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਹੁਣੇ ਮੈਂ ਇੱਕ ਮਾਤਾ ਜੀ ਨੂੰ ਵੀ ਮਿਲ ਕੇ ਆਇਆ, ਉਹਨਾਂ ਨੇ ਵੀ ਐਪਰੀਸ਼ੀਏਟ ਕੀਤਾ ਕਿ ਕੰਮ ਜਿਹੜਾ ਪੁਲਿਸ ਦਾ, ਤੁਸੀਂ ਦੇਖਿਆ ਹੋਊਗਾ ਲੋਕਾਂ ਨੂੰ ਜਦੋਂ ਵੀ ਅਸੀਂ ਹੁਣ ਨਿਕਲ ਰਹੇ ਹਾਂ ਤਾਂ ਲੋਕ ਐਪਰੀਸ਼ੀਏਟ ਵੀ ਕਰ ਰਹੇ ਆ ਤੇ ਇਨਫੋਰਮੇਸ਼ਨ ਵੀ ਦੇ ਰਹੇ। ਸੋ ਮੈਂ ਚਾਹੂੰਗਾ ਕਿ ਲੋਕ ਅੱਗੋਂ ਵੀ ਇਹੋ ਜਿਹੀ ਇਨਫੋਰਮੇਸ਼ਨ ਦੇਣ ਤਾਂ ਕਿ ਅਸੀਂ ਉਹਦੇ ਤੇ ਕੰਮ ਕਰਦੇ ਹੋਏ ਆਪਣੀ ਸਟ੍ਰੈਟਜੀ ਕੋਈ ਚੇਂਜ ਕਰਨ ਦੀ ਲੋੜ ਹੈ ਤੇ ਉਹਨੂੰ ਚੇਂਜ ਕਰਦੇ ਹੋਏ ਆਪਾਂ ਇਫੈਕਟਿਵ ਐਕਸ਼ਨ ਲੈ ਸਕੀਏ, ਤਾਂ ਜੋ ਜਿਹੜਾ ਨਸ਼ੇ ਦਾ ਕੰਮ ਹੈ ਇਹਨੂੰ ਬਿਲਕੁਲ ਬੰਦ ਕੀਤਾ ਜਾ ਸਕੇ। ਤੁਹਾਨੂੰ ਦੱਸਿਆ, ਮੈਂ ਹੁਣੇ ਉਹ ਮਾਤਾ ਜੀ ਨੂੰ ਮਿਲ ਕੇ ਆਇਆ, ਉਹਨਾਂ ਨੇ ਮੈਨੂੰ ਕੁਝ ਨਾਮ ਵੀ ਦੱਸੇ ਨੇ ਤੇ ਕੁਝ ਇਹ ਵੀ ਕਿਹਾ ਕਿ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਕਿ ਔਡ ਟਾਈਮਸ ਤੇ ਜੇ ਇੱਥੇ ਗਸ਼ਤ ਰੱਖੀ ਜਾਵੇ ਕਿ ਕਿਸੇ ਵੇਲੇ ਰਾਤ ਨੂੰ ਹੋ ਜਾਏ, ਕਿਸੇ ਵੇਲੇ ਸ਼ਾਮ ਨੂੰ ਹੋ ਜਾਏ, ਕਿਸੇ ਵੇਲੇ ਸਵੇਰ ਹੋ ਜਾਏ, ਤੇ ਉਹ ਇੱਕ ਡਰ ਕ੍ਰੀਏਟ ਹੋਊਗਾ ਸੋ that ਕਿ ਜਿਹੜਾ ਨਸ਼ਾ ਕੋਈ ਵੇਚਦਾ ਛੁਪ ਛੁਪ ਕੇ, ਓਪਨਲੀ ਨਸ਼ਾ ਵਿਕਣਾ ਤਾਂ ਬਿਲਕੁਲ ਬੰਦ ਹੋ ਗਿਆ, ਬਟ ਜੇ ਕੋਈ ਛੁਪ ਕੇ ਵੇਚਦਾ ਤਾਂ ਉਹਦੇ ਮਨ 'ਚ ਵੀ ਡਰ ਰਹੇ। ਸੋ ਉਹ ਅਸੀਂ ਇੰਪਲੀਮੈਂਟ ਕਰਾਂਗੇ। ਜਿਵੇਂ ਮੈਂ ਪਹਿਲਾਂ ਕਿਹਾ ਕਿ ਉਹ ਸਟ੍ਰੈਟਜੀ ਚੇਂਜ ਹੁੰਦੀ ਰਹੂਗੀ ਇਫੈਕਟਿਵਨੈਸ ਮੇਨਟੇਨ ਕਰਨ ਵਾਸਤੇ, ਐਫੀਸ਼ੀਐਂਸੀ ਮੇਨਟੇਨ ਕਰਨ ਵਾਸਤੇ।
ਸਰ, ਬਾਕੀ ਮੌਸਮ ਹੋ ਗਏ ਮੁਹੱਲੇ ਕੀ ਹੋਏਗੀ?
ਹਾਂਜੀ, ਅੱਜ ਚੱਲ ਰਹੀ ਹੈ ਪਟਿਆਲਾ ਜ਼ਿਲ੍ਹੇ 'ਚ ਅਲੱਗ-ਅਲੱਗ ਜਗ੍ਹਾ ਚੱਲ ਰਹੀ ਹੈ, ਜਿਵੇਂ ਨਾਭੇ ਚੱਲ ਰਹੀ ਹੈ, ਰਾਜਪੁਰੇ ਚੱਲ ਰਹੀ ਹੈ, ਸ਼ਹਿਰ 'ਚ ਚੱਲ ਰਹੀ ਹੈ, ਫਿਰ ਪਾਤੜਾਂ ਚੱਲ ਰਹੀ ਹੈ। ਸੋ ਅਲੱਗ-ਅਲੱਗ ਜਗ੍ਹਾ ਤੇ ਚੱਲ ਰਹੀ ਹੈ ਤੇ ਅਸੀਂ ਕੋਲੇਟ ਕਰਕੇ ਇਨਫੋਰਮੇਸ਼ਨ ਕਿ ਸ਼ਾਮ ਤੱਕ ਕੀ ਐਕਸ਼ਨ ਹੋਇਆ, ਕੀ ਰਿਕਵਰੀਜ਼ ਹੋਈਆਂ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਸਰ ਡਰੱਗਸ ਮਾਫੀਆ ਨੂੰ?
ਮੈਸੇਜ ਮੈਂ ਪਬਲਿਕ ਨੂੰ ਇਹ ਦੇਣਾ ਚਾਹੂੰਗਾ ਕਿ ਜਿਹੜੀ ਵੀ ਇਨਫੋਰਮੇਸ਼ਨ ਹੈ ਉਹ ਸਾਡੇ ਨਾਲ ਸ਼ੇਅਰ ਕਰਨ, ਇੱਕ ਸੌ ਬਾਰਾਂ ਤੇ ਸ਼ੇਅਰ ਕਰਨ ਜਾਂ ਜਿਹੜਾ ਟੋਲ ਫ੍ਰੀ ਨੰਬਰ ਹੈ ਪੰਜਾਬ ਸਰਕਾਰ ਵੱਲੋਂ ਸੇਫ ਪੰਜਾਬ ਵਾਸਤੇ ਲਾਂਚ ਹੋਇਆ ਸਤਾਨਵੇਂ ਸੱਤ ਇਕਾਨਵੇਂ ਡਬਲ ਜ਼ੀਰੋ ਦੋ ਡਬਲ ਜ਼ੀਰੋ, ਉਹਦੇ ਤੇ ਇਨਫੋਰਮੇਸ਼ਨ ਦੇਣ ਤੇ ਉਹਦੇ ਤੇ ਨਾਮ ਵੀ ਗੁਪਤ ਰੱਖਿਆ ਜਾਂਦਾ, ਪਹਿਚਾਣ ਵੀ ਗੁਪਤ ਰੱਖੀ ਜਾਂਦੀ ਹੈ। ਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਬੜਾ ਸਟਰੋਂਗ ਮੈਸੇਜ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਕਿ ਨਸ਼ਾ ਵੇਚਣਾ ਬੰਦ ਕਰ ਦੇਣ ਤੇ ਚੰਗੀ ਗੱਲ ਹੈ, ਨਹੀਂ ਤੇ ਪੁਲਿਸ ਵੱਲੋਂ ਚੰਗੀ ਕਾਰਵਾਈ ਹੋਊਗੀ, ਇਫੈਕਟਿਵ ਕਾਰਵਾਈ ਹੋਊਗੀ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਤੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾਊਗਾ।
ਠੀਕ ਹੈ।
ਹੋਰ ਕਰ ਲਓ ਭਾਜੀ।
ਸਰ।
ਇੰਨਾ ਵੀ ਆਜੋ।
ਕਰ ਲੋ।
ਉੱਥੇ ਕਰ ਲਈਏ।